ਕਿ ਕੱਲ੍ਹ ਸਵੇਰ ਤੋਂ ਐਸਕੇਐਮ ਨਾਨ ਪੋਲੀਟੀਕਲ ਦੇ ਆਗੂ ਸਾਹਿਬਾਨ, ਕੇਐਮਐਮ ਦੇ ਆਗੂ ਸਾਹਿਬਾਨ, ਸਭ ਦੇ ਘਰਾਂ 'ਚ ਛਾਪੇਮਾਰੀ ਕਰਕੇ ਬਹੁਤ ਵੱਡੀ ਗਿਣਤੀ 'ਚ ਆਗੂ ਸਾਹਿਬਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕਿਸੇ ਨੂੰ ਘਰ ਦੇ ਵਿੱਚ ਡਿਟੇਨ ਕਰ ਲਿਆ, ਬਹੁਤਿਆਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਜਿਸ ਤਰ੍ਹਾਂ ਕਾਕੇ ਕੋਟੜੇ ਦਾ ਪਤਾ ਲੱਗਿਆ, ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ, ਉਹਨਾਂ ਦੇ ਨਾਲ ਦੇ ਸਾਥੀਆਂ ਨੂੰ। ਈਵਨ ਗੱਲ ਇਹ ਹੈ ਕਿ ਜਿਸ ਤਰ੍ਹਾਂ ਦੀ ਭਗਵੰਤ ਮਾਨ ਬਿਆਨਬਾਜ਼ੀ ਕਰ ਰਿਹਾ ਹੈ, ਉਸ ਬਿਆਨਬਾਜ਼ੀ ਦੇ ਜਵਾਬ ਦੇ ਲਈ ਸਾਨੂੰ ਲੋੜ ਹੈ ਕਿ ਅਸੀਂ ਅੱਜ ਮੌਕੇ ਦੇ ਉੱਤੇ ਉਹਨੂੰ ਉਸ ਗੱਲ ਦਾ ਜਵਾਬ ਦੇਈਏ ਕਿ ਅਸੀਂ ਲੋਕਤੰਤਰ ਦੇਸ਼ ਦੇ ਵਿੱਚ ਵਸਦੇ ਹਾਂ ਤੇ ਇਸ ਦੇਸ਼ ਦੇ ਵਿੱਚ ਸਾਡੇ ਸੰਵਿਧਾਨ ਨੇ ਸਾਨੂੰ ਅਧਿਕਾਰ ਦਿੱਤਾ ਹੋਇਆ ਹੈ ਕਿ ਕੋਈ ਵੀ ਵਿਅਕਤੀ ਜਦੋਂ ਕਿਸੇ ਦੀ ਗੱਲ ਮੰਨੀ ਨਾ ਜਾਏ, ਸਰਕਾਰ ਉਹਨਾਂ ਦੀ ਗੱਲ ਨਾ ਸੁਣੇ, ਜਿਸ ਤਰ੍ਹਾਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਅੰਦਰ ਕਿਸਾਨਾਂ ਨੂੰ ਘੁਸਣ ਨਹੀਂ ਦਿੱਤਾ ਜਾ ਰਿਹਾ, ਵੜਨ ਨਹੀਂ ਦਿੱਤਾ ਜਾਂਦਾ, ਉਸੇ ਤਰ੍ਹਾਂ ਦਿੱਲੀ ਦੇ ਅੰਦਰ ਕਿਸਾਨਾਂ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ, ਤਾਂ ਇਹਦੇ ਤੇ ਸਵਾਲ ਉੱਠਣੇ ਸੁਭਾਵਿਕ ਹੈ। ਇਹਦੇ ਤੇ ਪ੍ਰੋਟੈਸਟ ਹੋਣਾ, ਇਹਦੇ ਤੇ ਰਾਈਟ ਲੈਣਾ, ਇਸ ਰਾਈਟ ਨੂੰ ਬਹਾਲ ਕਰਵਾਉਣਾ ਜ਼ਰੂਰੀ ਹੈ ਔਰ ਸਮੇਂ ਦੀ ਲੋੜ ਹੈ। ਔਰ ਬੇਇਨਸਾਫੀ ਦੇ ਖਿਲਾਫ ਆਵਾਜ਼ ਚੁੱਕਣ ਵਾਲੇ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ, ਥਾਣਿਆਂ ਦੇ ਵਿੱਚ ਬਿਨਾਂ ਕਿਸੇ ਗੱਲ ਤੋਂ ਬੰਦ ਕਰ ਦੇਣਾ, ਇਹ ਮੈਨੂੰ ਲੱਗਦਾ ਲੋਕਤੰਤਰ ਦਾ ਗਲਾ ਘੁੱਟਣ ਵਾਲੀ ਗੱਲ ਕੀਤੀ ਹੈ ਭਗਵੰਤ ਮਾਨ ਸਰਕਾਰ ਨੇ। ਔਰ ਉਸ ਸਰਕਾਰ ਨੇ ਕੀਤੀ ਹੈ ਜਿਹੜੀ ਸਰਕਾਰ ਜਦੋਂ ਭਗਵੰਤ ਮਾਨ ਜਾਂ ਮਨੀਸ਼ ਸਿਸੋਦੀਆ ਜਾਂ ਹੋਰ ਇਹਨਾਂ ਦੇ ਆਗੂਆਂ ਨੂੰ ਜੇਲ੍ਹ ਡੱਕਣ ਦੀਆਂ ਕੋਸ਼ਿਸ਼ਾਂ ਹੋਈਆਂ, ਘੁਟਾਲਿਆਂ 'ਚ ਫੜੇ ਗਏ, ਤਾਂ ਇਹ ਪਾਰਟੀ ਖੁਦ, ਸਾਡਾ ਦੇਸ਼, ਸਾਡੀ ਸਟੇਟ ਦਾ ਮੁੱਖ ਮੰਤਰੀ ਜਾ ਕੇ ਦਿੱਲੀ ਦੇ ਵਿੱਚ ਧਰਨੇ ਦਿੰਦਾ ਰਿਹਾ ਹੈ। ਤਾਂ ਉਹ ਮੁੱਖ ਮੰਤਰੀ ਅੱਜ ਇਹ ਕਹਵੇ ਕਿ ਧਰਨਾ ਦੇਣਾ, ਪ੍ਰੋਟੈਸਟ ਕਰਨਾ, ਇਹ ਜਾਂ ਮਤਲਬ ਹੜਤਾਲਾਂ ਕਰਨੀਆਂ, ਇਹ ਗੈਰ ਸੰਵਿਧਾਨਕ ਮੰਨੇ ਜਾਣਗੇ, ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਏਗੀ, ਇਹ ਅਤੀ ਨਿੰਦਣਯੋਗ ਬਿਆਨ ਹੈ। ਔਰ ਮੈਂ ਇਹ ਕਹਿਣਾ ਚਾਹੁੰਦਾ, ਭਗਵੰਤ ਮਾਨ ਨੂੰ ਦੱਸ ਦੇਣਾ ਚਾਹੁੰਦਾ ਕਿ ਅੱਜ ਭਾਵੇਂ ਤੁਸੀਂ ਵੱਡੀ ਪੱਧਰ ਦੇ ਉੱਤੇ ਕਿਸਾਨ ਆਗੂਆਂ ਨੂੰ ਡਿਟੇਨ ਕੀਤਾ ਹੈ, ਲੇਕਿਨ ਕਿਸਾਨ ਵੱਖ-ਵੱਖ ਇਲਾਕਿਆਂ ਚੋਂ, ਵੱਖ-ਵੱਖ ਬਲਾਕਾਂ ਚੋਂ, ਜ਼ਿਲ੍ਹਿਆਂ ਚੋਂ ਸ਼ੰਭੂ ਬਾਰਡਰ ਦੇ ਉੱਤੇ ਫਿਰ ਵੀ ਪਹੁੰਚਣਗੇ ਔਰ ਆਪਦੀ ਗੱਲ ਰੱਖਣ ਲਈ ਜਾਣਗੇ ਔਰ ਇਹ ਜਾਣਾ ਬਣਦਾ ਹੈ। ਨਾਲ ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਕੱਲ੍ਹ ਤੋਂ ਲੈ ਕੇ ਪੱਤਰਕਾਰਾਂ ਨੇ ਦੋ ਤਿੰਨ ਵਾਰ ਕੋਸ਼ਿਸ਼ ਕੀਤੀ ਹੈ ਮੇਰੇ ਨਾਲ ਗੱਲ ਕਰਨ ਦੀ, ਮੈਨੂੰ ਮਿਲਣ ਦੀ, ਲੇਕਿਨ ਉਹ ਗੱਲ ਕਰਨ ਦਾ ਮੌਕਾ ਨਹੀਂ ਦਿੱਤਾ ਗਿਆ। ਇਹ ਬੜੀ ਦੁਖਦਾਈ ਗੱਲ ਹੈ ਕਿ ਕਿਸੇ ਬੰਦੇ ਨੂੰ ਪੱਤਰਕਾਰਤਾ ਦੀ ਲਾਈਨ ਤੇ ਕੰਮ ਕਰਨ ਵਾਲੇ ਲੋਕਾਂ ਨਾਲ, ਪੱਤਰਕਾਰਾਂ ਨਾਲ ਵੀ ਨਾ ਮਿਲਣ ਦੇਣਾ, ਤਾਂ ਕਿ ਲੋਕਾਂ ਦੇ ਵਿੱਚ ਆਵਾਜ਼ ਨਾ ਜਾਏ, ਲੋਕ ਇਹ ਗੱਲ ਨਾ ਦੱਸ ਸਕਣ, ਕਹਿ ਸਕਣ।
ਤਾਂ ਇਹ ਇੱਕ ਤਰ੍ਹਾਂ ਦਾ ਹੋਰ ਵੀ ਵੱਡਾ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦਾ ਤਰੀਕਾ ਜਿਹੜਾ ਭਗਵੰਤ ਮਾਨ ਸਰਕਾਰ ਤੇ ਉੱਥੋਂ ਦੇ ਪ੍ਰਸ਼ਾਸਨ ਵੱਲੋਂ ਵਰਤਿਆ ਜਾ ਰਿਹਾ ਹੈ, ਇਹ ਅਤੀ ਨਿੰਦਣਯੋਗ ਹੈ। ਔਰ ਆਵਾਜ਼, ਲੋਕਾਂ ਦੀ ਆਵਾਜ਼ ਕਿੰਨਾ ਚਿਰ ਦਬਾ ਕੇ ਰੱਖੀ ਜਾ ਸਕਦੀ ਹੈ? ਭੁੱਲਣਾ ਨਹੀਂ ਚਾਹੀਦਾ ਸਰਕਾਰ ਨੂੰ ਕਿ ਜਿੰਨਾ ਦਬਾਓਗੇ, ਓਨਾ ਇਹ ਆਵਾਜ਼ ਹੋਰ ਵੀ ਤਾਕਤ ਦੇ ਨਾਲ, ਸ਼ਕਤੀ ਦੇ ਨਾਲ ਉੱਠੇਗੀ। ਔਰ ਤੁਹਾਡਾ ਬਹੁਤਾ ਸਮਾਂ, ਮੈਨੂੰ ਲੱਗਦਾ ਹੈ ਕਿ ਬਹੁਤਾ ਸਮਾਂ ਇਹਨਾਂ ਹਾਲਾਤਾਂ ਦੇ ਵਿੱਚ ਲੋਕਤੰਤਰ ਦਾ ਘਾਣ ਕਰਨ ਵਾਲੇ ਲੋਕਾਂ ਨੂੰ ਬਹੁਤਾ ਸਮਾਂ ਲੋਕ ਸੱਤਾ ਤੇ ਟਿਕਣ ਨਹੀਂ ਦਿੰਦੇ ਔਰ ਨਹੀਂ ਟਿਕਣ ਦੇਣਗੇ। ਸੋ ਮੈਂ ਫਿਰ ਦੁਬਾਰਾ ਦੱਸ ਦੇਣਾ ਚਾਹੁੰਦਾ ਕਿ ਭਗਵੰਤ ਮਾਨ ਸਰਕਾਰ, ਸਾਡਾ ਮੁੱਖ ਮੰਤਰੀ ਚਾਹੇ ਲੱਖ ਯਤਨ ਕਰ ਲੇ ਕਿ ਮੈਂ ਕਿਸਾਨਾਂ ਦੀ ਆਵਾਜ਼ ਚੁੱਕਣ ਨਹੀਂ ਦੇਣੀ, ਇਹਨਾਂ ਨੂੰ ਬੋਲਣ ਨਹੀਂ ਦੇਣਾ, ਇਹਨਾਂ ਨੂੰ ਸਾਹ ਨਹੀਂ ਕੱਢਣ ਦੇਣਾ, ਇਹਨਾਂ ਨੂੰ ਧਰਨੇ ਨਹੀਂ ਦੇਣ ਦੇਣੇ। ਇਹਦੇ ਆਗੂਆਂ ਨੂੰ ਡਿਟੇਨ ਕਰਕੇ ਧਰਨੇ ਨੂੰ ਅਸਫਲ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਲੇਕਿਨ ਫਿਰ ਵੀ ਲੋਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੁਸੀਂ ਦੇਖੋਗੇ ਅੱਜ ਸ਼ੰਭੂ ਬਾਰਡਰ, ਸ਼ੰਭੂ ਥਾਣੇ ਵੱਲ ਨੂੰ ਜਾਣਗੇ, ਜਦੋਂ ਕਿ ਸਿਰਫ ਇੱਕ ਦਿਨ ਦਾ ਪ੍ਰੋਗਰਾਮ ਸੀ ਸਾਡਾ। ਸਿਰਫ ਇੱਕ ਦਿਨ ਦੇ ਪ੍ਰੋਗਰਾਮ ਨੂੰ ਹੁਣ ਇਹਨਾਂ ਨੇ ਸਾਡੇ ਆਗੂਆਂ ਨੂੰ ਡਿਟੇਨ ਕਰਕੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਕੇ ਇਹ ਇੱਕ ਹੋਰ ਨਵੇਂ ਅੰਦੋਲਨ ਦੀ ਸ਼ੁਰੂਆਤ ਕਰਵਾ ਦਿੱਤੀ ਹੈ। ਸੋ ਅਸੀਂ ਕਹਾਂਗੇ ਭਗਵੰਤ ਮਾਨ ਸਰਕਾਰ ਨੂੰ ਕਿ ਤੁਰੰਤ ਸਾਡੇ ਸਾਰੇ ਦੇ ਸਾਰੇ ਆਗੂ ਰਿਹਾ ਕੀਤੇ ਜਾਣ ਔਰ ਸਾਨੂੰ ਸਾਡੇ ਲੋਕਾਂ ਨੂੰ ਮਿਲ ਕੇ ਆਪਦੀ ਗੱਲ ਰੱਖਣ ਦਾ ਮੌਕਾ ਦਿੱਤਾ ਜਾਏ, ਤਾਂ ਕਿ ਅਸੀਂ ਦੇਸ਼ ਦਾ ਔਰ ਦੇਸ਼ ਦੇ ਲੋਕਾਂ ਦਾ ਲੋਕਤੰਤਰਕ ਅਧਿਕਾਰ ਹੈ ਜਿਹੜਾ ਆਪਣੀ ਆਵਾਜ਼ ਚੁੱਕਣ ਦਾ, ਆਪਣੀ ਆਵਾਜ਼ ਕੱਢਣ ਦਾ, ਉਹ ਅਧਿਕਾਰ ਬਚਾਇਆ ਜਾ ਸਕੇ। ਬਹੁਤ ਬਹੁਤ ਧੰਨਵਾਦ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ